ਮੇਰੀ ਜ਼ਿੰਦਗੀ ਦੇ ਵਿੱਚ ਮੇਰੀ ਇੰਟਰੋਗੇਸ਼ਨ ਬਹੁਤ ਹੋਈ ਹੈ, ਪਰ ਕਦੇ-ਕਦੇ ਨਹੀਂ, ਕਦੇ ਵੀ ਨਹੀਂ ਪ੍ਰੈਸ ਨੇ ਮੇਰੀ ਇੰਟਰੋਗੇਸ਼ਨ ਨਹੀਂ ਕੀਤੀ ਹੈਗੀ। ਉਹ ਜਿਹੜੀ ਲਾਈਟ ਮੇਰੇ ਉੱਤੇ ਪੈ ਰਹੀ ਹੈ ਨਾ, ਉਹ ਪੂਰਾ ਸਾਲ ਭਾਗਲਪੁਰ ਜੇਲ੍ਹ, ਭਰਤਪੁਰ ਜੇਲ੍ਹ ਦੇ ਵਿੱਚ ਮੇਰੀ ਅੱਖਾਂ ਦੇ ਵਿੱਚ ਉਹੋ ਜਿਹੀ ਲਾਈਟ ਪਾਉਂਦੇ ਰਹੇ ਆ। ਹੁਣ ਜੇ ਕਿਰਪਾ ਕਰੋਗੇ ਕਿ ਉਹਨੂੰ ਬੁਝਾ ਦੋਗੇ, ਫਿਰ ਮੈਂ ਤੁਹਾਡੇ ਨਾਲ ਬਹੁਤ ਸੋਹਣੀ ਤਰ੍ਹਾਂ ਗੱਲ ਕਰੂੰਗਾ।
Yeah, thank you ਜੀ।
Thank you. ਸਾਡੀ ਪ੍ਰੈਸ ਕਾਨਫਰੰਸ ਤੁਹਾਡੇ ਕੋਲੇ ਬਹੁਤ ਦੇਰ ਬਾਅਦ ਹੋਈ ਹੈ, ਕਿਉਂ ਕਰਕੇ ਜ਼ਮਾਨਾ ਬਦਲ ਗਿਆ। ਜਦ ਦੇ ਮੋਦੀ ਸਾਹਿਬ ਆਏ ਹੈ, ਜਦ ਦੀ ਹਿੰਦੂਤਵਾ ਉੱਤੇ ਆਈ ਹੈ, ਉਸ ਤੋਂ ਬਾਅਦ ਸਾਡੀਆਂ ਘੱਟ ਗਿਣਤੀਆਂ ਦਾ ਦਬਾਅ ਬਹੁਤ ਘੱਟ ਗਿਆ ਤੇ ਕਈ ਅਖਬਾਰਾਂ ਹੈਗੀਆਂ ਜਿਹੜਾ ਸਾਡਾ ਨਾਂ ਲੈਣ ਤੋਂ ਨਹੀਂ ਚਾਹੁੰਦੀਆਂ। ਉਹਨਾਂ ਨੂੰ ਦੱਸਿਆ ਗਿਆ ਹੈ ਕਿ ਜੇ ਇਹੋ ਜਿਹੇ ਬੰਦਿਆਂ ਦੇ ਤੁਸੀਂ ਨਾਂ ਦਿਓਗੇ ਤਾਂ ਇਹਨਾਂ ਲੋਕਾਂ ਤੇ ਇਹਨਾਂ ਦੀ ਸੋਚ ਨੂੰ ਆਕਸੀਜਨ ਮਿਲ ਰਿਹਾ ਹੈ। ਸੋ ਇਹ ਬੜਾ ਤਕੜਾ ਪ੍ਰੈਸ ਕਲੱਬ ਹੈ। ਮੈਂ ਬੇਨਤੀ ਕਰੂੰਗਾ ਕਿ ਆਪਾਂ ਨੂੰ ਜਰਨਲਿਜ਼ਮ ਦੇ ਵਿੱਚ ਇਹੋ ਜਿਹਾ ਵਖਰੇਵਾਂ ਨਹੀਂ ਕਰਨਾ ਚਾਹੀਦਾ। ਔਰ ਅਸੀਂ ਆਪਣੇ ਇਲੈਕਸ਼ਨਾਂ ਲਈ ਤਿਆਰ ਹੋ ਕੇ ਆਏ ਹਾਂ। ਮੈਂ ਬਹੁਤ ਕੰਮ ਕੀਤਾ ਹੈ ਪਿੰਡਾਂ ਦੇ ਵਿੱਚ ਤੇ ਲੋਕਾਂ ਦੇ ਵਿੱਚ, ਤੇ ਜਿਵੇਂ ਦਾਅਵਾ ਕਰਦੀ ਹੈ bjp ਤੇ ਮੋਦੀ ਸਰਕਾਰ ਕਿ ਗਰੀਬੀ ਖਤਮ ਹੋ ਗਈ ਹੈ, ਗਰੀਬੀ ਜਿਉਂ ਦੀ ਤਿਉਂ ਹੈ। ਜਦੋਂ ਮੈਂ ਪਹਿਲਾਂ ਉੱਨੀ ਸੌ ਨੜਿਨਵੇਂ ਦੇ ਵਿੱਚ ਮੈਂਬਰ ਪਾਰਲੀਮੈਂਟ ਬਣਿਆ ਸੀਗਾ, ਅੱਜ ਵੀ ਜੇ ਤੁਸੀਂ ਸਵੇਰੇ ਸੜਕਾਂ ਤੇ ਜਾਓਗੇ ਤਾਂ ਤੁਹਾਨੂੰ ਦੇਖਣ ਨੂੰ ਮਿਲੂਗਾ ਕਿ ਬੀਬੀਆਂ ਨੇ ਸਿਰਾਂ ਦੇ ਉੱਤੇ ਪੰਡਾਂ ਪੱਠੇ ਦੀਆਂ ਉਠਾਈਆਂ ਹੋਈਆਂ ਤੇ ਉਹ ਆਪਣੇ ਡੰਗਰਾਂ ਨੂੰ ਜਾ ਕੇ ਦੇਣਗੀਆਂ। ਕੋਈ ਕੁਕਿੰਗ ਦੇ ਸਾਧਨ ਹੈ ਨਹੀਂ, ਕੋਈ ਗੈਸ ਨਹੀਂ, ਕੋਈ ਕੁਛ ਨਹੀਂ ਹੈਗਾ, ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਤਬਦੀਲੀ ਨਹੀਂ ਆਈ। ਉਹਨਾਂ ਦਾ ਕਮਰਾ ਸਿਰਫ ਇੱਕ ਹੈ, ਜਿੱਥੇ ਸਿਆਲ ਦੇ ਵਿੱਚ ਜੇ ਉਹਨਾਂ ਦੀ ਧੀ ਤੇ ਜਵਾਈ ਆ ਜੇ, ਉਹ ਵੀ ਉਸੇ ਕਮਰੇ 'ਚ ਹੁੰਦਾ ਹੈ।
ਜੇ ਉਹਨਾਂ ਦੇ ਮੁੰਡਾ ਤੇ ਨੂੰਹ ਹੋਵੇ, ਉਸੇ ਕਮਰੇ 'ਚ ਹੁੰਦਾ। ਜੇ ਉਹਨਾਂ ਦੇ ਕੋਲੇ ਮੱਝ ਹੋਵੇ ਜਾਂ ਗਾਂ ਹੋਵੇ, ਸਰਦੀ ਜਦੋਂ ਕੜਾਕੇ ਦੀ ਪੈਂਦੀ ਹੈ, ਉਦੋਂ ਉਹ ਮੱਝ ਜਾਂ ਗਾਂ ਵੀ ਉਸੇ ਕਮਰੇ ਦੇ ਵਿੱਚ ਹੁੰਦੀ ਹੈ। ਇਹ ਅੱਖੀਂ ਦੇਖੇ ਹਾਲਾਤ ਅੱਜ ਜਦੋਂ ਇੰਡੀਆ ਕਹਿੰਦਾ ਸਾਨੂੰ ਅੰਗਰੇਜ਼ਾਂ ਤੋਂ ਰਾਹਤ ਮਿਲੀ ਹੈ, ਸਾਨੂੰ ਆਜ਼ਾਦੀ ਮਿਲੀ ਹੈ। ਆਜ਼ਾਦੀ ਦੇ ਸਮੇਂ ਗੰਗਾ ਬਹੁਤ ਪਵਿੱਤਰ ਦਰਿਆ ਹੈ, ਇਹ ਮੰਨਿਆ ਜਾਂਦਾ ਸਾਡੇ ਗ੍ਰੰਥਾਂ ਦੇ ਵਿੱਚ। ਪਰ ਜਦ ਦੇ ਅੰਗਰੇਜ਼ ਗਏ ਹੈ, ਇਹਦੇ ਵਿੱਚ ਸਾਰਾ ਸੀਵਰੇਜ, ਸਾਰਾ ਲੈਟਰੀਨ ਦਾ ਗੰਦ, ਸਾਰਾ ਮਿਊਨਿਸਪਲ ਦਾ ਗੰਦ, ਸਾਰੀਆਂ ਫੈਕਟਰੀਆਂ ਦਾ ਗੰਦ, ਚਮੜੇ ਦੀਆਂ ਫੈਕਟਰੀਆਂ ਦਾ ਗੰਦ ਸਾਰਾ ਗੰਗਾ ਦੇ ਵਿੱਚ ਪੈਂਦਾ ਹੈਗਾ। ਹੁਣ ਮੈਨੂੰ ਤੁਸੀਂ ਦੱਸੋ ਕਿ ਇਹੋ ਜਿਹੀ ਆਜ਼ਾਦੀ ਜਿਹਦੇ ਵਿੱਚ ਹਿੰਦੂ ਦੀ ਮੈਜੋਰਿਟੀ ਹੋ ਗਈ, ਹਿੰਦੂ ਦਾ ਮੁਲਕ ਹੋ ਗਿਆ, ਤੇ ਜੇ ਉਹ ਆਪਣੇ ਪਵਿੱਤਰ ਦਰਿਆ ਨੂੰ ਨਹੀਂ ਸਾਂਭ ਸਕਦਾ ਤੇ ਫਿਰ ਤੁਹਾਨੂੰ ਤੇ ਮੈਨੂੰ ਕਿਹੜਾ ਸਾਂਭਣ ਨੂੰ ਆਊਗਾ? ਮੇਰਾ ਮਤਲਬ ਹੈ ਕਿ ਉੱਥੋਂ ਦੇ ਮੇਰਾ ਮਤਲਬ ਹੈ ਕਿ ਉੱਥੋਂ ਦੇ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਬਨਾਰਸ ਤੋਂ ਐਮਪੀ ਬਣ ਕੇ ਆਉਂਦੇ ਆ ਤੇ ਉੱਥੋਂ ਦਾ ਸਾਰਾ ਮਿਊਨਿਸਪੈਲਿਟੀ ਦਾ ਗੰਦ ਗੰਗਾ ਦੇ ਵਿੱਚ ਸੁੱਟਦੇ ਆ। ਸੋ ਇਹੋ ਜਿਹੀ ਸਥਿਤੀ ਦੇ ਵਿੱਚ ਔਰ ਉਹਨਾਂ ਨੂੰ ਮੁਆਵਜ਼ਾ ਬਿਲਕੁਲ ਨਹੀਂ ਮਿਲਿਆ, ਕਿਸੇ ਨੂੰ ਇੱਕ ਲੱਖ ਰੁਪਈਆ, ਕਿਸੇ ਨੂੰ ਕੁਝ ਵੀ ਨਹੀਂ ਮਿਲਿਆ ਹੈਗਾ। ਜਦ ਕਿ ਡਿਪਟੀ ਕਮਿਸ਼ਨਰ ਨੇ ਮੀਟਿੰਗ ਬੁਲਾਈ ਸੀਗੀ ਕਿ ਇਹਦਾ ਫੈਸਲਾ ਕੀ ਹੋਵੇ। ਮੈਨੂੰ ਬਤੌਰ ਮੈਂਬਰ ਪਾਰਲੀਮੈਂਟ ਸੰਗਰੂਰ ਦਾ ਨਹੀਂ ਬੁਲਾਇਆ ਗਿਆ, ਪਰ ਉਸ ਤੋਂ ਬਾਅਦ ਮੈਂ ਡੀਸੀ ਨੂੰ ਮਿਲਿਆ, ਮੈਂ ਕਿਹਾ ਇੱਕ ਕਰੋੜ ਰੁਪਈਆ ਹਰੇਕ ਘਰ ਦੇ ਵਿੱਚ ਦਿਓ, ਸਾਰੀਆਂ ਨੌਜਵਾਨ ਵਿਧਵਾਵਾਂ ਹੈਗੀਆਂ, ਇਹਨਾਂ ਨੂੰ ਨੌਕਰੀ ਦਿਓ ਤੇ ਇਹਨਾਂ ਦੀ ਘਰਾਂ ਵੱਲ ਦੇਖੋ ਕਿ ਕਿਵੇਂ ਤਰੇੜਾਂ ਆਈਆਂ ਹੋਈਆਂ, ਕਿਵੇਂ ਟੁੱਟੇ ਫੁੱਟੇ ਹੈ, ਇਹ ਜੇ ਠੀਕ ਕਰਾ ਦਿਓ ਤਾਂ ਫਿਰ ਇਹ ਬਹੁਤ ਵਧੀਆ ਹੋਊਗਾ। ਪਰ ਅਜੇ ਤੱਕ ਮੁਆਵਜ਼ਾ ਉਹ ਗਰੀਬਾਂ ਦੇ ਕੋਲੇ ਨਹੀਂ ਗਿਆ ਹੈਗਾ। ਸੋ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਮੋਦੀ ਸਾਹਿਬ ਕਹਿੰਦੇ ਆ ਕਿ ਮੈਂ ਤਬਦੀਲੀ ਕਰਤੀ ਹੈ, ਸਾਰਾ ਕੁਝ ਕਰਤਾ ਹੈ, ਇਹ ਸਾਰਾ ਬਿਲਕੁਲ ਵੱਡੇ ਪੱਧਰ ਦੇ ਉੱਤੇ ਇਹ ਝੂਠ ਬੋਲਿਆ ਜਾ ਰਿਹਾ ਹੈ। ਇਹ ਗੋਬਲਸ ਦਾ ਪ੍ਰੋਪਗੈਂਡਾ ਹੈਗਾ ਤੇ ਨਿਰਾ ਇਹ ਝੂਠ ਦਾ ਪੁਲੰਦਾ ਹੈ।
ਇਸ ਕਰਕੇ ਆਪਾਂ ਇਸ ਮੀਟਿੰਗ ਦੇ ਵਿੱਚ ਆਏ ਹਾਂ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਇਲੈਕਸ਼ਨਸ ਆ ਰਹੇ ਹੈ। ਇਲੈਕਸ਼ਨਾਂ ਦੇ ਵਿੱਚ ਤੁਸੀਂ ਤੇ ਮੈਂ ਆਪਣਾ ਕੈਂਡੀਡੇਟ ਚੂਜ਼ ਕਰਦੇ ਹਾਂ ਔਰ ਦੋ ਮਹੀਨੇ ਬਾਅਦ ਫੇਰ ਚੀਕ ਦਿਹਾੜਾ ਪੈਂਦਾ ਕਿ ਜੀ ਗੌਰਮੈਂਟ ਨੇ ਆਹ ਨਹੀਂ ਕੀਤਾ, ਉਹ ਨਹੀਂ ਕੀਤਾ, ਇਹ ਨਹੀਂ ਕੀਤਾ। ਅੰਗਰੇਜ਼ੀ ਦੀ ਕਹਾਵਤ ਹੈ ਕਿ ਜਿਹੜੇ ਲੋਕ ਆਪਣਾ ਨੁਮਾਇੰਦਾ ਚੁਣਦੇ ਆ, ਆਪਣੀ ਸਰਕਾਰ ਬਣਾਉਂਦੇ ਆ, ਜਿਹੋ ਜਿਹੇ ਹਾਲਾਤ ਉਹ ਸਰਕਾਰ ਪੈਦਾ ਕਰਦੀ ਹੈ, ਉਹੀ ਇਹ ਲੋਕ ਜ਼ਿੰਮੇਵਾਰ ਨੇ। ਫਿਰ ਕੀ ਆਪਾਂ ਸੋਚ ਕੇ ਵੋਟ ਪਾਉਂਦੇ ਹਾਂ? ਆਹ ਜਿਹੜੀ ਸ਼ਰਾਬ ਜ਼ਹਿਰੀਲੀ ਫੜੀ ਗਈ ਹੈ, ਇਸ ਨੇ ਦਸ ਹਜ਼ਾਰ ਬੋਤਲਾਂ ਉੱਥੇ ਰੱਖੀਆਂ ਹੋਈਆਂ ਸੀਗੀਆਂ, ਜਿਹਦਾ ਮਤਲਬ ਹੈ ਕਿ ਪੋਲੀਟੀਕਲ ਪਾਰਟੀਆਂ ਜਿਹੜੀਆਂ ਸ਼ਰਾਬ, ਭੁੱਕੀ, ਫੀਮ, ਹੈਰੋਇਨ ਵੋਟਰਸ ਨੂੰ ਦੇ ਕੇ ਵੋਟ ਲੈਂਦੀਆਂ, ਉਹ ਹੁਣ ਪੂਰੀ ਤਿਆਰੀ 'ਚ ਨੇ ਕਿ ਅਸੀਂ ਕਿੱਥੇ ਕਿੱਥੇ ਜਾ ਕੇ ਸ਼ਰਾਬਾਂ ਤੇ ਇਹ ਸਾਰੀਆਂ ਚੀਜ਼ਾਂ ਖਰੀਦਣੀਆਂ ਹੈਗੀਆਂ। ਇਹ ਸਾਰੀਆਂ ਰਿਸਪੌਂਸਿਬਿਲਿਟੀਜ਼ ਸਾਰੀਆਂ ਪਾਰਟੀਆਂ ਦੇ ਉੱਤੇ ਹੈ। ਉਹਦੇ ਵਿੱਚੋਂ ਕੋਈ ਵੀ ਇਹੋ ਜਿਹੀ ਨਹੀਂ ਹੈ ਜਿਹੜੀ ਕਹੇ ਕਿ ਅਸੀਂ ਇਹੋ ਜਿਹਾ ਕੰਮ ਨਹੀਂ ਕਰਦੇ ਹੈਗੇ। ਸੋ ਅਸੀਂ ਸਾਰੇ ਰਿਸਪੌਂਸਿਬਲ ਹੈ ਜਿਹੋ ਜਿਹੀ ਸਾਨੂੰ ਸਰਕਾਰ ਮਿਲਦੀ ਹੈ। ਹੁਣ ਇਹ ਮੀਟਿੰਗ ਸੱਦੀ ਗਈ ਹੈ ਕਿ ਸਾਡੇ ਹਰਜਿੰਦਰ ਸਿੰਘ ਜੀ ਜਾਖੂ, ਜਿਹੜੇ ਸਾਡੇ ਨਾਲ ਪਹਿਲਾਂ ਸਾਡੇ ਜਨਰਲ ਸੈਕਟਰੀ ਸੀਗੇ, ਕੁਛ ਗੱਲਾਂ ਕਰਕੇ ਇਹ ਪਾਰਟੀ ਤੋਂ ਅਸਤੀਫਾ ਦੇਤਾ ਸੀਗਾ। ਅੱਜ ਸਾਨੂੰ ਬੜੀ ਖੁਸ਼ੀ ਹੈ, ਮੇਰੇ ਖੱਬੇ ਬੈਠੇ ਹੈ, ਇਹ ਹੁਣ ਸਾਡੀ ਪਾਰਟੀ ਦੇ ਵਿੱਚ ਵੱਡੇ ਆ ਗਏ ਹੈ। ਇਹਨਾਂ ਨੂੰ ਵੱਡਾ ਅਹੁਦਾ ਦਿੱਤਾ ਜਾਊਗਾ ਤੇ ਇਹਨਾਂ ਦਾ ਹੀ ਜਿਹੜਾ ਐਕਸਪੀਰੀਅੰਸ ਹੈ ਉਹਦਾ ਸਾਨੂੰ ਬਹੁਤ ਫਾਇਦਾ ਅਸੀਂ ਲਵਾਂਗੇ। ਇਲੈਕਸ਼ਨਸ ਦੇ ਕੁਝ ਕੈਂਡੀਡੇਟਸ ਅੱਜ ਅਸੀਂ ਅਨਾਉਂਸ ਕਰਨਾ ਚਾਹੁੰਦੇ ਹੈਗੇ ਹਾਂ। ਉਹ ਲਿਸਟ ਕਿੱਥੇ ਹੈ? ਇਹ ਤਾਂ ਕੋਈ
ਉਹ ਉਹ ਲਿਸਟ
ਇਹ ਕਿਹੜੀ ਹੈ ਯਾਰ?
ਨਹੀਂ, ਐ ਲਿਸਟ ਨਹੀਂ।
ਕੈਂਡੀਡੇਟ ਦੀ ਲਿਸਟ।
ਹਾਂ, ਫਿਰ ਇਹ ਕੈਂਡੀਡੇਟ ਦੀ ਲਿਸਟ ਹੈ।
ਹਾਂਜੀ।
ਹਾਂਜੀ, ਅਨੰਦਪੁਰ ਸਾਹਿਬ ਤੋਂ ਅਸੀਂ ਸਰਦਾਰ ਕੁਸ਼ਲਪਾਲ ਸਿੰਘ ਮਾਨ ਨੂੰ ਚੁਣਿਆ ਜੀ, ਲੁਧਿਆਣੇ ਤੋਂ ਅੰਮ੍ਰਿਤਪਾਲ ਸਿੰਘ ਸੰਦੜੇ ਨੂੰ, ਫਰੀਦਕੋਟ ਤੋਂ ਬਲਦੇਵ ਸਿੰਘ ਗਗੜਾ ਸਾਹਿਬ ਹੈ, ਸੰਗਰੂਰ ਤੋਂ ਮੈਂ ਖੁਦ ਹੈਗਾ, ਪਟਿਆਲੇ ਤੋਂ ਪ੍ਰੋਫੈਸਰ ਮਹਿੰਦਰਪਾਲ ਸਿੰਘ ਹੈ, ਕਰਨਾਲ ਤੋਂ ਹਰਜੀਤ ਸਿੰਘ ਵਿਰਕ ਹੈਗੇ ਹੈ, ਕੁਰੂਕਸ਼ੇਤਰ ਤੋਂ ਖਜ਼ਾਨ ਸਿੰਘ ਹੈਗੇ ਹੈ। ਬਾਕੀ ਦੇ ਥੋੜ੍ਹੇ ਜਿਹੇ ਹੋਰ ਕੈਂਡੀਡੇਟ ਹੈਗੇ ਹੈ, ਉਹਨਾਂ ਦੀ ਲਿਸਟ ਅਸੀਂ ਫੇਰ ਦੇਵਾਂਗੇ। ਮੈਂ ਇੱਕ ਵਾਰੀ ਫੇਰ ਪੜ੍ਹ ਦਿੰਦਾ। ਅਨੰਦਪੁਰ ਸਾਹਿਬ ਤੋਂ ਕੁਸ਼ਲਪਾਲ ਸਿੰਘ ਮਾਨ, ਲੁਧਿਆਣੇ ਤੋਂ ਅਮਰਪਾਲ ਸਿੰਘ ਛੰਦੜਾ ਜੀ, ਫਰੀਦਕੋਟ ਤੋਂ ਬਲਦੀਪ ਸਿੰਘ ਗਗੜਾ ਸਾਹਿਬ, ਸੰਗਰੂਰ ਤੋਂ ਮੈਂ ਖੁਦ ਤੇ ਪਟਿਆਲੇ ਤੋਂ ਪ੍ਰੋਫੈਸਰ ਮਹਿੰਦਰਪਾਲ ਸਿੰਘ ਹੈ। ਇਹ ਸਾਡੀ ਅੱਜ ਦੀ ਲਿਸਟ ਹੈ ਜਿਹੜੀ ਅਸੀਂ ਇਲੈਕਸ਼ਨਾਂ ਦੇ ਲਈ ਡਿਕਲੇਅਰ ਕੀਤੀ ਹੈ ਤੇ ਅਸੀਂ ਇਲੈਕਸ਼ਨ ਦੇ ਲਈ ਪੂਰੀ ਤਿਆਰੀ ਕੀਤੀ ਹੋਈ ਹੈ ਤੇ ਸਾਡਾ ਮੁਕਾਬਲਾ ਕਿਸੇ ਪਾਰਟੀ ਦੇ ਨਾਲ ਨਹੀਂ ਹੈ, ਕਿਉਂਕਿ ਇਹ ਸਾਰੀਆਂ ਪਾਰਟੀਆਂ ਫੇਲ ਹੋ ਚੁੱਕੀਆਂ ਹੈਗੀਆਂ। ਜੋ ਕੁਛ ਇਹਨਾਂ ਨੇ ਕਿਹਾ, ਇਹਨਾਂ ਨੇ ਪੂਰਾ ਨਹੀਂ ਕੀਤਾ ਹੈਗਾ। ਔਰ ਸਭ ਤੋਂ ਬੜੀ ਗੱਲ ਹੈ ਜਿਹੜੀ ਨਵੀਂ ਪਾਲਿਸੀ, ਪਹਿਲਾਂ ਤਾਂ ਘੱਟ ਗਿਣਤੀਆਂ ਨੂੰ ਨਿਸ਼ਾਨੇ ਤੇ ਰੱਖਿਆ ਜਾਂਦਾ ਸੀਗਾ, ਦੰਗੇ ਫਸਾਦ ਦੇ ਵਿੱਚ ਮਾਰ ਦਿੰਦੇ ਸੀਗੇ, ਵੱਧ ਗਿਣਤੀ ਵਾਲੇ ਸਰਕਾਰਾਂ ਮਾਰ ਦਿੰਦੀਆਂ ਸੀਗੀਆਂ। ਪਰ ਜਿਹੜੀ bjp ਤੇ ਆਰਐਸਐਸ ਨੇ ਨਵੀਂ ਪਾਲਿਸੀ ਕੀਤੀ ਹੈ ਕਿ ਸਿੱਖਾਂ ਨੂੰ ਕੈਨੇਡਾ ਦੇ ਵਿੱਚ ਮਰਵਾ ਦੇਣਾ, ਅਮਰੀਕਾ ਦੇ ਵਿੱਚ ਇਹ ਮਰਵਾਉਣ ਦੀ ਕੋਸ਼ਿਸ਼ ਕਰ ਦੇਣਾ, ਯੂਕੇ ਦੇ ਵਿੱਚ ਮਰਵਾ ਦੇਣਾ, ਪਾਕਿਸਤਾਨ ਦੇ ਵਿੱਚ ਦੋ ਸਿੱਖ ਮਾਰ ਦੇਣੇ, ਹਰਿਆਣੇ ਦੇ ਵਿੱਚ ਦੀਪ ਸਿੰਘ sidhu ਮਾਰ ਦੇਣਾ, ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਾਰ ਦੇਣਾ, ਇਹ ਨਵੀਂ ਜਿਹੜੀ ਚੀਜ਼ ਹੈ, assassinations abroad of Sikhs, this is a very serious matter. ਤੇ ਇਹਦੇ ਨਾਲ ਸਿੱਖ ਜਿਹੜੇ ਹੈਗੇ ਆ, ਤੁਹਾਨੂੰ ਸਾਰਿਆਂ ਨੂੰ ਇਲਮ ਹੈ, ਤੁਸੀਂ ਪੰਜਾਬ ਦੇ ਜਰਨਲਿਸਟ ਹੋ, ਫਿਰ ਇਹ ਚੁੱਪ ਕਰਕੇ ਨਹੀਂ ਬੈਠਦੇ। ਇਸ ਕਰਕੇ ਜਿਹੜੇ ਸਾਡੇ ਫੋਰਨ ਅਫੇਅਰਸ ਦੇ ਵਜ਼ੀਰ ਹੈ ਜੈ ਕ੍ਰਿਸ਼ਨ ਜੀ, ਜਿੱਦਣ ਟਰੂਡੋ ਸਾਹਿਬ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਅਨਾਉਂਸ ਕੀਤਾ ਕਿ ਇੰਡੀਆ ਦੇ ਹਿੱਟਮੈਨ ਨੇ ਸਾਡਾ ਸਿਟੀਜ਼ਨ ਹਰਦੀਪ ਸਿੰਘ ਨਿੱਜਰ ਮਾਰਿਆ, ਇਹ ਮਾਰਿਆ, ਇਹ ਕੰਮ ਇੰਡੀਆ ਦਾ ਸੀ। ਦੋ ਦਿਨ ਬਾਅਦ ਜੈ ਸ਼ੰਕਰ ਜੀ ਨੂੰ Z plus security ਮਿਲ ਗਈ ਹੈ, ਜਿਹਦਾ ਮਤਲਬ ਹੈ ਕਿ ਗਵਰਨਮੈਂਟ ਨੂੰ ਪਤਾ ਹੈ ਕਿ ਅਸੀਂ ਮਰਵਾਇਆ ਤੇ ਇਹਦੇ ਕਨਸੀਕੁਐਂਸਸ ਹੋਣਗੇ। ਜੈ ਸ਼ੰਕਰ ਜੀ ਪਰਸੋਂ ਚੌਥੇ ਫਿਲੀਪੀਨਸ ਗਏ ਹੈ, ਉੱਥੇ ਫਿਲੀਪੀਨਸ ਨੂੰ ਕਹਿ ਕੇ ਆਏ ਹੈ ਕਿ ਜੀ ਚੀਨ ਤੋਂ ਅਸੀਂ ਤੁਹਾਨੂੰ ਬਚਾ ਕੇ ਰੱਖਾਂਗੇ। ਜੈ ਸ਼ੰਕਰ ਜੀ, ਤੁਸੀਂ ਤਾਂ ਆਪਣੇ ਆਪ ਨੂੰ ਨਹੀਂ ਬਚਾ ਕੇ ਰੱਖ ਸਕਦੇ ਤੇ ਤੁਸੀਂ ਫਿਲੀਪੀਨਸ ਨੂੰ ਚੀਨ ਤੋਂ ਕਿਵੇਂ ਬਚਾ ਕੇ ਰੱਖੋਗੇ? ਜ਼ੈਡ ਸਿਕਿਉਰਿਟੀ ਹੈ, ਰਾਤ ਨੂੰ ਤੁਹਾਡੇ ਪਰਦੇ ਦੇ ਪਿੱਛੇ ਦੇਖਿਆ ਜਾਂਦਾ ਹੈ, ਤੁਹਾਡਾ ਟਾਇਲਟ ਦੇਖਿਆ ਜਾਂਦਾ ਹੈ, ਤੁਹਾਡੇ ਮੰਜੇ ਦੇ ਥੱਲੇ ਦੇਖਿਆ ਜਾਂਦਾ ਹੈ। ਤੇ ਮੇਰਾ ਮਤਲਬ ਜੇ ਤੁਸੀਂ ਆਪਣੇ ਆਪ ਨੂੰ ਨਹੀਂ ਸਾਂਭ ਸਕੇ ਤੇ ਫਿਰ ਫਿਲੀਪੀਨਸ ਨੂੰ ਕਿਵੇਂ ਸਾਂਭੋਗੇ? ਸੋ ਇਹ ਬਹੁਤ ਖਤਰੇ ਦੀ ਗੱਲ ਹੈ ਜਿਹੜੀ ਮੈਂ ਕਹਿ ਰਿਹਾ। ਮੈਂ ਜਦੋਂ ਆਈ ਪੀ ਐਸ ਸੀਗਾ, ਮੈਂ ਇੰਦਰਾ ਗਾਂਧੀ ਨੂੰ ਵੀ ਲਿਖਦਾ ਰਿਹਾ ਕਿ ਨਾ ਕਰਿਓ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਨਾਲ, ਤੁਸੀਂ ਸੁਲ੍ਹਾ ਕਰੋ, ਗੱਲ ਕਰੋ, ਸਿੱਖਾਂ ਦੇ ਮਸਲੇ ਹੈ, ਅਸੀਂ ਲੱਲੂ ਪੰਜੂ ਨਹੀਂ ਹੈ। ਉੱਨੀ ਸੌ ਸੰਤਾਲੀ ਦੇ ਵਿੱਚ ਅਸੀਂ ਮਾਰ ਖਾ ਬੈਠੇ ਹੈ, ਪਰ ਅਸੀਂ ਚਾਹੁੰਦੇ ਹਾਂ ਆਪਣਾ ਅਲੱਗਾ ਦੇਸ਼ ਤੇ ਤੁਸੀਂ ਗੱਲ ਕਰੋ। ਉਹ ਦੂਜੇ ਪਾਸੇ ਚੱਲ ਪਏ ਤੇ ਤੁਹਾਨੂੰ ਪਤਾ ਕੀ ਹੋਇਆ ਤੇ ਨਹੀਂ ਹੋਇਆ। ਸੋ ਅੱਜ ਦੇ ਹਾਲਾਤਾਂ ਦੇ ਵਿੱਚ ਵੀ ਅਸੀਂ ਜਿਹੜੀ ਮਿਨੋਰਿਟੀਜ਼ ਹੈ, ਜੋ ਕੁਛ ਉਹਨਾਂ ਦੇ ਨਾਲ ਕਸ਼ਮੀਰ 'ਚ ਹੋ ਰਿਹਾ ਹੈ, ਜੋ ਟ੍ਰਾਈਬਲਸ ਹੈ, ਜਿਵੇਂ ਉਹਨਾਂ ਨੂੰ ਨਕਸਲਾਈਟ ਤੇ ਮਾਓਵਾਦੀ ਕਹਿ ਕੇ ਛੱਤੀਸਗੜ੍ਹ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ ਮਾਰਿਆ ਜਾ ਰਿਹਾ ਹੈ, ਮੁਸਲਮਾਨਾਂ ਨੂੰ ਕਸ਼ਮੀਰ ਦੇ ਵਿੱਚ ਠੋਕਿਆ ਜਾ ਰਿਹਾ ਹੈ, ਇਹ ਸਾਰੀਆਂ ਚੀਜ਼ਾਂ ਇਹ ਸਾਡੇ ਨਕਸ਼ੇ ਦੇ ਉੱਤੇ ਹੈ ਤੇ ਅਸੀਂ ਇਹਨਾਂ ਦੇ ਖਿਲਾਫ ਹੈ ਤੇ ਅਸੀਂ ਇਹਨਾਂ ਦੇ ਖਿਲਾਫ ਲੜ ਰਹੇ ਹਾਂ ਪੋਲੀਟੀਕਲੀ, ਡੈਮੋਕ੍ਰੈਟਿਕਲੀ ਤੇ ਇੰਟਰਨੈਸ਼ਨਲੀ ਅਸੀਂ ਇਹ ਚੀਜ਼ਾਂ ਦੇ ਖਿਲਾਫ ਹੈਗੇ ਹਾਂ। ਸੋ ਅਮਰੀਕਾ ਨੇ ਵੀ ਠੀਕ ਕਿਹਾ ਕੇਜਰੀਵਾਲ ਬਾਰੇ, ਜਰਮਨੀ ਨੇ ਵੀ ਠੀਕ ਕਿਹਾ ਤੇ ਸਾਡਾ ਜਿਹੜਾ ਐਕਸਟਰਨਲ ਅਫੇਅਰਸ ਮਿਨਿਸਟਰੀ ਹੈ ਉਹਨੇ ਅਬਜੈਕਸ਼ਨਸ ਉਠਾਏ ਹੈ ਕਿ ਇਹ ਬਾਹਰ ਦੇ ਬੰਦੇ ਕਿਵੇਂ ਸਾਡੀ ਇੰਟਰਨਲ ਅਫੇਅਰਸ ਦੇ ਵਿੱਚ ਦਖਲਅੰਦਾਜ਼ੀ ਦਿੰਦੇ ਹੈ, ਦੇਣੀ ਪੈਂਦੀ ਹੈ, ਦਿੰਦੇ ਹੈ ਤੇ ਅਸੀਂ ਇਸ ਨੂੰ welcome ਕਰਦੇ ਹਾਂ। ਸੋ ਹੁਣ ਤੁਸੀਂ ਮੈਨੂੰ ਕੋਈ ਵੀ ਸਵਾਲ ਹੈ ਜਿਹੜਾ ਪੁੱਛ ਸਕਦੇ ਹੋ।
ਮਾਨ ਸਾਹਿਬ, ਤੁਹਾਡਾ ਬੀਐਸਪੀ ਦੇ ਨਾਲ ਗੱਠਜੋੜ ਹੋ ਰਿਹਾ ਕਿ ਚਰਚਾਵਾਂ ਕਿ ਪਾਰਟੀ ਨੂੰ ਤਕੜਾ ਕਰਨ ਦੇ ਵਾਸਤੇ ਤੁਹਾਡੀ ਚਰਚਾ ਵੀ ਪਿੱਛੇ ਜਿਹੇ ਚੱਲ ਰਹੀ ਸੀ?
ਆਹ ਗੱਲਬਾਤ ਹੋ ਰਹੀ ਸੀਗੀ, ਪਰ ਉਹ ਗੱਲ ਤਾਂ ਉੱਤੇ ਮੁੱਕੂਗੀ ਜਿੰਨਾ ਚਿਰ ਬੀਬੀ ਮਾਇਆਵਤੀ ਸਲਾਹ ਨਹੀਂ ਦਊਗੀ, ਤੇ ਅਜੇ ਮੁੱਕੀ ਵੀ ਨਹੀਂ, ਪਰ ਉਹਨਾਂ ਨੇ ਬਿਆਨ ਵੀ ਦੇਤਾ ਕਿ ਅਸੀਂ ਬਿਲਕੁਲ ਇਕੱਲੇ ਲੜਾਂਗੇ। ਪਰ ਜੇ ਅਜੇ ਵੀ ਗੱਲ ਕਰਨਾ ਚਾਹਣ ਅਸੀਂ ਤਿਆਰ ਹੈ, ਪਰ ਸਾਨੂੰ ਉੱਤੇ ਜਾਣ ਦੀ ਸਾਡੇ 'ਚ ਗੁੰਜਾਇਸ਼ ਹੈ ਨਹੀਂ ਦਿੱਲੀ ਕਿ ਉੱਥੇ ਜਾ ਕੇ ਅਸੀਂ ਗੱਲਬਾਤ ਕਰੀਏ। ਨਾ ਅਸੀਂ ਦਿੱਲੀ ਕਿਸੇ ਦੇ ਨਾਲ ਗਏ ਹਾਂ, ਨਾ ਅਸੀਂ ਕਰਨ ਨੂੰ ਤਿਆਰ ਹਾਂ।
Mann ਸਾਹਿਬ, ਸੁਖਪਾਲ ਖਹਿਰਾ ਨੂੰ ਕਹਿੰਦੇ ਨੇ ਵੀ ਸੰਗਰੂਰ ਤੋਂ ਲੜਾ ਸਕਦੇ ਨੇ ਤੁਹਾਡੇ ਖਿਲਾਫ।
ਹਾਂਜੀ,
ਸੁਖਪਾਲ ਖਹਿਰਾ।
ਕੋਈ ਵੀ ਆ ਜੇ ਜੀ, ਆਉਣਾ ਤਾਂ ਪਊਗਾ ਕਿਸੇ ਨੂੰ। ਹੁਣ ਮੈਂ ਮੂੰਹ ਤਾਂ ਨਹੀਂ ਨਾ ਲੁਕੋ ਸਕਦਾ, ਜਿਵੇਂ ਆਸਟ੍ਰਿਚ ਆਪਣਾ ਮੂੰਹ ਇਹ ਉਹਦੇ 'ਚ ਪਾ ਲੈਂਦੀ ਹੈ ਰੇਤੇ ਦੇ ਵਿੱਚ। ਖਾਲਰਾ ਕੀ ਚੀਜ਼ ਆ ਜੇ, ਅਸੀਂ ਤਿਆਰ ਹੈ।
Mann ਸਾਹਿਬ, ਤੁਸੀਂ ਪਹਿ- ਅਹ ਕਿਹਨੂੰ ਥ੍ਰੈਟ ਮੰਨਦੇ ਹੋ, ਕਿਹਨੂੰ ਮੰਨਦੇ ਹੋ ਤੁਸੀਂ ਕੰਪੀਟੀਟਰ ਆਪਣਾ ਸੰਗਰੂਰ ਦੇ ਵਿੱਚ? ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਮੈਂ ਅੱਜ ਦੀ ਘੜੀ 'ਚ ਤਾਂ ਸਾਰਿਆਂ ਤੋਂ ਅੱਗੇ ਹੈ ਜੀ, ਮੈਨੂੰ ਦਿਖਦਾ ਨਹੀਂ ਮੇਰਾ ਕੋਈ ਕੰਪੀਟੀਟਰ ਅੱਜ। ਤੁਸੀਂ ਵੀ ਆ ਕੇ ਪਤਾ ਕਰ ਲਓ, ਹਰੇਕ ਪਿੰਡ 'ਚ ਮੈਂ ਪਹੁੰਚਿਆ ਹੋਇਆ, ਹਰੇਕ ਪਿੰਡ ਦੇ ਵਿੱਚ ਮੇਰੀਆਂ ਗ੍ਰਾਂਟਸ ਪਹੁੰਚੀਆਂ ਹੋਈਆਂ ਹੋਈਆਂ। ਸਾਰੇ ਸੰਗਰੂਰ ਦੇ ਵਿੱਚ ਪੀਸ ਰੱਖਿਆ, ਸਿਵਾਏ ਆ ਜਿਹੜੇ ਸ਼ਰਾਬ ਦੇ ਨਾਲ ਮੌਤਾਂ ਹੋਈਆਂ, ਇਹਦੇ ਨਾਲ ਸਾਡਾ ਪੀਸ ਡਿਸਟਰਬ ਹੋਇਆ। ਟ੍ਰੇਡ ਬਿਲਕੁਲ ਠੀਕ ਚੱਲ ਰਹੀ ਹੈ। ਨਵਾਂ ਇੱਕ ਹਸਪੀਟਲ ਲੈ ਕੇ ਆਂਦਾ ਬਰਨਾਲੇ ਦੇ ਵਿੱਚ, ਜਿਹੜਾ ਇਨਫੈਕਸ਼ਨ ਡਿਜ਼ੀਜ਼ਸ ਨੂੰ ਟਰੀਟ ਕਰੂਗਾ। ਸਾਰੇ ਇੰਡੀਆ ਤੋਂ ਪੇਸ਼ੈਂਟਸ ਆਉਣਗੇ, ਉੱਥੇ ਵਪਾਰ ਵਧੂਗਾ, ਉੱਥੇ ਹੋਟਲਸ ਵਧਣਗੇ। ਕੋਈ ਸਾਢੇ ਤਿੰਨ ਸੌ ਕਰੋੜ ਰੁਪਈਆ ਮੈਂ ਲੈ ਕੇ ਆਇਆ ਕਿ ਸਾਡੇ ਸੰਗਰੂਰ, ਬਰਨਾਲਾ ਤੇ ਮਲੇਰਕੋਟਲੇ ਦੀ ਜਿੰਨੀਆਂ ਵੀ ਬਿਜਲੀ ਦੀਆਂ ਤਾਰਾਂ ਤੇ ਖੰਭੇ ਹੈ, ਇਹ ਤਬਦੀਲ ਹੋ ਜਾਣੇ ਹੈ ਸਾਲ ਦੇ ਅੰਦਰ ਅੰਦਰ।
ਭਾਜੀ ਬਾਹਰ
ਇਹ ਤਬਦੀਲ ਹੋ ਜਾਣੇ ਹੈ, ਕਿਸੇ ਦੇ ਘਰ ਦੇ ਉੱਤੋਂ ਨਹੀਂ ਕੋਈ ਤਾਰ ਲੰਘੂਗੀ, ਕਿਸੇ ਦੀ ਮੋਟਰ ਨਹੀਂ ਸੜੂਗੀ, ਬੜੀ ਫਲਕਚੁਏਸ਼ਨ ਨਹੀਂ ਹੋਊਗੀ। ਬਹੁਤ ਸੋਹਣੀ ਤਰ੍ਹਾਂ ਬਿਜਲੀ ਦਾ ਇੰਤਜ਼ਾਮ ਕੀਤਾ ਗਿਆ ਜੀ।
Mann ਸਾਹਿਬ, ਕਈ ਲੀਡਰ
ਇਹ ਸ਼ਰਾਬ ਕਾਂਡ ਦਾ ਕਿੰਨਾ ਕੁ ਅਸਰ ਮੰਨਦੇ ਹੋ ਤੁਸੀਂ? ਸ਼ਰਾਬ ਕਾਂਡ ਜਿਹੜਾ ਹੋਇਆ ਕਿ ਲੋਕ ਮਰੇ ਆ, ਇਹਦਾ ਚੋਣਾਂ ਤੇ ਕਿੰਨਾ ਕੁ ਵੱਡਾ ਇੰਪੈਕਟ ਮੰਨਦੇ ਹੋ?
ਹੈ ਕੀ ਮੈਂ ਸਮਝਿਆ ਨਹੀਂ,
ਸ਼ਰਾਬ ਕਾਂਡ
ਸ਼ਰਾ ਸ਼ਰਾਬ ਕਾਂਡ।
ਪਲੀਜ਼। ਮੈਂ ਉਹਨਾਂ ਨਾਲ ਡੀਲ। ਹਾਂਜੀ,
ਸ਼ਰਾਬ ਕਾਂਡ ਦਾ ਕਿੰਨਾ ਕੁ ਅਸਰ ਤੁਸੀਂ ਲੋਕ ਸਭਾ ਚੋਣਾਂ ਤੇ ਮੰਨਦੇ ਹੋ? ਕਿ ਲੋਕ ਮਰ ਚੁੱਕੇ ਆ, ਜਾਨ ਗਵਾ ਚੁੱਕੇ ਆ ਸ਼ਰਾਬ ਕਾਂਡ ਦੇ ਨਾਲ, ਸ਼ਰਾਬ ਦੇ ਨਾਲ, ਤਾਂ ਕਿਵੇਂ ਅਸਰ ਮੰਨਦੇ ਹੋ ਲੋਕ ਸਭਾ ਚੋਣਾਂ 'ਚ, ਕੀ ਇਹਦਾ ਅਸਰ ਪਏਗਾ ਚੋਣਾਂ ਦੇ ਉੱਤੇ? ਲੋਕ ਨਾਰਾਜ਼ ਨੇ ਆਮ ਆਦਮੀ ਪਾਰਟੀ ਤੋਂ, ਸਰਕਾਰ ਤੋਂ?
ਹਾਂ, ਗਰੀਬ ਲੋਕ ਤਾਂ ਬਹੁਤ ਨਾਰਾਜ਼ ਹੈ ਜੀ, ਕਿਉਂ ਕਰਕੇ ਉੱਥੇ ਬਹੁਤ ਸਸਤੇ ਦੀ ਸ਼ਰਾਬ ਦਿੱਤੀ ਗਈ ਜਿਹਦੇ ਵਿੱਚ ਜ਼ਹਿਰ ਸੀਗਾ, ਤੇ ਇਸ ਤਰ੍ਹਾਂ ਬਦਤਮੀਜ਼ੀ ਦੇ ਨਾਲ ਇਸ ਤਰ੍ਹਾਂ ਸ਼ਰਾਬ ਵੇਚਣੀ, ਗਰੀਬ ਆਦਮੀ ਜਿਹੜੇ ਗਰੀਬ ਹੈ ਉਹਨਾਂ ਨੂੰ ਦੇ ਦੇਣੀ ਆ ਤੇ ਉਹਨਾਂ ਨੂੰ ਮਰਵਾ ਦੇਣਾ ਤਾਂ ਜ਼ੁਲਮ ਹੈ। ਮੇਰਾ ਮਤਲਬ ਇਹ ਤਾਂ ਬਹੁਤ ਸੀਰੀਅਸ ਅਫੈਂਸ ਹੈ ਤੇ ਉਹਨਾਂ ਨੂੰ ਫਾਂਸੀ ਲੱਗਣੀ ਚਾਹੀਦੀ ਹੈ। ਜਿਵੇਂ ਐਕਸਾਈਜ਼ ਐਕਟ ਦੇ ਵਿੱਚ ਇੱਕ ਦਫਾ ਹੈਗੀ ਹੈ ਕਿ ਜਿਹੜੀ ਵੀ ਸ਼ਰਾਬ ਇਸ ਤਰ੍ਹਾਂ ਇਸ ਤਰ੍ਹਾਂ ਜ਼ਹਿਰੀਲੀ ਹੋਊਗੀ, ਉਹ ਜਦੋਂ ਟਰਾਇਲ ਹੋਊਗੀ ਜੱਜ ਉਹਨੂੰ ਫਾਂਸੀ ਦੀ ਸਜ਼ਾ ਦੇ ਸਕਦਾ ਹੈਗਾ, ਤੇ ਉਹ ਧਾਰਾ ਅਸੀਂ ਲਵਾ ਦਿੱਤੀਆਂ ਹੈਗੀਆਂ।
Mann ਸਾਹਿਬ, ਬੰਦੀ ਸਿੰਘਾਂ ਦੀ ਰਿਹਾਈ ਬਾਰੇ ਤੇ ਕੀ ਕਹਿਣਾ, ਤੇ ਹਾਲੇ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਐਨਐਸਏ ਵਧਾਈ ਹੈ, ਉਹਦੇ ਬਾਰੇ ਤੁਸੀਂ ਕੀ ਦੇਖਦੇ ਹੋ?
ਇਹ ਸਾਰਾ ਜਿਹੜਾ ਸਾਡੇ ਮਾਈਨੋਰਿਟੀਜ਼ ਦੇ ਉੱਤੇ ਹੋ ਰਿਹਾ, ਹੁਣ ਤੁਸੀਂ ਦੇਖੋ ਕਟਰ ਪ੍ਰਾਈਮ ਮਿਨਿਸਟਰ ਸਾਹਿਬ ਜਾ ਕੇ ਆਏ ਆ, ਉੱਥੇ ਅੱਠ ਸਾਡੇ ਇੰਡੀਅਨਸ, ਉਹਨਾਂ ਨੂੰ ਮੌਤ ਦੀ ਸਜ਼ਾ ਮਿਲੀ ਸੀਗੀ ਤੇ ਮੋਦੀ ਸਾਹਿਬ ਉਹਨਾਂ ਅੱਠਾਂ ਨੂੰ ਛਡਾ ਕੇ ਵਾਪਸ ਲੈ ਕੇ ਆਏ ਹੈ। ਤੇ ਅਸੀਂ ਕਦੋਂ ਦੇ ਸਿਟੀਜ਼ਨਸ ਆਫ ਇੰਡੀਆ ਮੋਦੀ ਸਾਹਿਬ ਨੂੰ ਕਹਿ ਰਹੇ ਹਾਂ ਕਿ ਸਾਡੇ ਬੰਦੀ ਛੱਡੋ, ਸਾਡਾ ਜਿਹੜਾ ਰਾਜੋਵਾਲ ਹੈ ਉਹਨੂੰ ਫਾਂਸੀ ਆਈ ਹੈ ਉਹਦੀ ਤੋੜੋ, ਪਰ ਸਿੱਖ ਦੀ ਅੱਜ ਗੱਲ ਬਿਲਕੁਲ ਸੁਣੀ ਨਹੀਂ ਜਾਂਦੀ ਹੈਗੀ ਦਰਬਾਰ ਦੇ ਵਿੱਚ। ਨਾ ਸੈਂਟਰ ਦੀ ਕੈਬਨਿਟ ਦੇ ਵਿੱਚ ਸਿੱਖ ਕੈਬਨਿਟ ਮਿਨਿਸਟਰ ਹੈ, ਨਾ ਸੁਪਰੀਮ ਕੋਰਟ ਦੇ ਵਿੱਚ ਕੋਈ ਸਿੱਖ ਜੱਜ ਹੈਗਾ, ਨਾ ਹਾਈ ਕੋਰਟ ਦਾ ਚੀਫ ਜਸਟਿਸ ਸਿੱਖ ਹੈ, ਨੇਵੀ, ਏਅਰ ਫੋਰਸ, ਆਰਮੀ ਦੇ ਵਿੱਚ ਕੋਈ ਜਰਨੈਲ ਤੁਹਾਨੂੰ ਸਿੱਖ ਨਹੀਂ ਦਿਖੂਗਾ। ਇਹ Secretaries to Government of India ਕੋਈ ਸਿੱਖ ਨਹੀਂ ਹੈ। ਤਾਂ ਅਸੀਂ ਕਹਿੰਦੇ ਹਾਂ ਕਿ ਹਿੰਦੂਤਵਾ ਦੇ ਨਾਲ ਮਾਈਨੋਰਿਟੀਜ਼ ਦੇ ਉੱਤੇ ਤੇ ਸਿੱਖਾਂ ਦੇ ਉੱਤੇ ਬਹੁਤ ਜ਼ਿਆਦਾ ਜ਼ੁਲਮ ਹੋ ਰਿਹਾ।
Mann ਸਾਹਿਬ, ਕਈ ਲੀਡਰ ਆਪਣੀਆਂ ਪਾਰਟੀਆਂ ਛੱਡ ਕੇ bjp ਨੂੰ ਜੁਆਇਨ ਕਰ ਰਹੇ ਨੇ, ਭਾਵੇਂ ਰਵਨੀਤ ਬਿੱਟੂ ਨੇ, ਭਾਵੇਂ ਸੁਸ਼ੀਲ ਰਿੰਕੂ ਨੇ, ਉਹਨਾਂ ਦੇ ਐਮਐਲਏ ਵੀ ਆਮ ਆਦਮੀ ਪਾਰਟੀ ਦੇ। ਤੁਸੀਂ ਕਿਵੇਂ ਦੇਖਦੇ ਹੋ ਕਿ ਈਡੀ ਦਾ ਡਰ ਹੈ ਜਾਂ ਫਿਰ ਕੁਝ ਹੋਰ ਇਸ ਦੇ ਵਿੱਚ ਗੱਲਬਾਤ?
ਯਾਰ ਮੈਂ ਬੜਾ ਦੁਖੀ ਹਾਂ, ਮੈਨੂੰ ਨਹੀਂ ਕਦੇ ਕਿਸੇ ਨੇ ਪੁੱਛਿਆ ਕਿ bjp ਚ ਆ ਜਾਓ ਜਾਂ ਕੁਛ।
ਜਾਣਾ ਚਾਹੁੰਦੇ ਹੋ?
ਤੁਸੀਂ ਤਿਆਰ ਹੋ ਜੀ?
ਤੁਸੀਂ ਜਾਣਾ ਚਾਹੁੰਦੇ ਹੋ?
ਤੁਸੀਂ ਤਿਆਰ ਹੋ ਜੇ ਬੁਲਾਉਂਦੇ ਆ?
ਮੈਂ ਮੈਂ ਮੇਰੇ ਕੋਲ ਕਦੇ ਨਹੀਂ ਕੋਈ ਆਉਂਦਾ ਹੈ ਜੀ।
Mann ਸਾਹਿਬ, ਤੁਹਾਡਾ ਇੱਕ ਪਾਸੇ ਦੇਸ਼ ਦੇ ਵਿੱਚ ਡਿਮਾਂਡ ਚੱਲ ਰਹੀ ਹੈ ਕਿ ਭਗਤ ਸਿੰਘ ਨੂੰ ਸ਼ਹੀਦ ਐਲਾਨਿਆ ਜਾਵੇ, ਦੂਸਰੇ ਪਾਸੇ ਤੁਹਾਡਾ ਹਮੇਸ਼ਾ ਅੱਤਵਾਦੀ ਵਾਲਾ ਬਿਆਨ ਰਹਿੰਦਾ ਹੈ।
ਹਾਂਜੀ,
ਕਿ ਅੱਜ ਵੀ ਉਹੀ ਸਟੈਂਡ ਹੈ ਜਾਂ ਕੋਈ ਦੋ ਸਾਲਾਂ 'ਚ ਬਦਲਾਅ ਨਜ਼ਰ ਆਇਆ?
ਇਹ ਇਹ ਬਿਲਕੁਲ ਫਿੱਟ ਹੈਗਾ ਹਿੰਦੂਤਵਾ ਦਾ ਜਿਹੜਾ ਤੁਸੀਂ ਸਵਾਲ ਪੁੱਛਿਆ।
ਜੀ ਜੀ
ਮੈਂ ਬਿਲਕੁਲ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਜਿਹਦੇ ਨਾਲ ਆਤੰਕਵਾਦ ਫੈਲੇ। ਬਿਲਕੁਲ ਕਨਸਟੀਟਿਊਸ਼ਨਲੀ ਮੈਂ ਚੱਲਦਾ। ਖਾਲਿਸਤਾਨ ਦੀ ਵੀ ਇਜਾਜ਼ਤ ਅਸੀਂ ਸੁਪਰੀਮ ਕੋਰਟ ਤੋਂ ਲਈ ਹੋਈ ਹੈ। So within the framework of the law we work. ਇਹ ਬਿਲਕੁਲ ਹਿੰਦੂਤਵਾ ਦੀ ਗੱਲ ਹੈ ਕਿ ਅਸੀਂ ਐਂ ਕਰਦੇ ਹਾਂ, ਐਂ ਕਰਦੇ ਹਾਂ, ਐਂ ਕਰਦੇ।
ਨਹੀਂ, ਮੇਰਾ ਸਵਾਲ ਸਰ ਸ਼ਹੀਦ ਭਗਤ ਸਿੰਘ ਨੂੰ ਲੈ ਕੇ ਹੈ ਕਿ ਜਿਹੜਾ ਬਿਆਨ ਤੁਹਾਨੂੰ ਉਹਨਾਂ ਨੂੰ ਲੈ ਕੇ ਹੁੰਦਾ, ਇੱਕ ਪਾਸੇ ਜਿੱਥੇ ਡਿਮਾਂਡ ਭਗਤ ਸਿੰਘ ਨੂੰ ਸ਼ਹੀਦ ਐਲਾਨਣ ਦੀ ਹੈ, ਤੁਹਾਡਾ ਕੀ ਸਟੈਂਡ ਆ ਹੁਣ ਇਸ ਦੇ ਬਾਰੇ?
ਹਾਂ, ਮੇਰਾ ਜਿਹੜਾ ਸਟੈਂਡ ਹੈ, ਮੈਂ ਚਾਹੁੰਦਾ ਕਿ ਕੋਈ ਵੀ ਬੇਗੁਨਾਹ ਆਦਮੀ ਨੂੰ, ਨਾ ਪੁਲਿਸ ਵਾਲੇ ਨੂੰ, ਨਾ ਫੌਜ ਵਾਲੇ ਨੂੰ, ਬੇਗੁਨਾਹ ਨੂੰ ਨਹੀਂ ਮਾਰਨਾ ਚਾਹੀਦਾ। ਅਗਰ ਜੇ ਤੁਸੀਂ ਸਹਿਮਤ ਹੋ ਤਾਂ ਜੈ ਹਿੰਦ, ਫਿਰ ਤੁਹਾਨੂੰ ਦੱਸਾਂ।
ਪ੍ਰਧਾਨ ਸਾਹਿਬ, ਜੁਆਇਨਿੰਗ ਕਰਾਤੀ ਬੰਦੇ?
ਹਾਂਜੀ
ਜੁਆਇਨਿੰਗ ਕਰਾ ਦਈਏ ਬੰਦੇ ਦੀ ਸਰੋਪੇ ਦੇ?
ਹਾਂਜੀ, ਹੋਰ ਕੋਈ ਕੁਐਸਚਨ ਹੈ? ਨਹੀਂ ਤਾਂ ਅਸੀਂ ਜੁਆਇਨ ਕਰਾਉਣ ਲੱਗੇ ਹਾਂ ਲੋਕ ਜਿਹੜੇ ਇਹ ਵੱਡੇ ਵੱਡੇ ਆਏ ਹੈ ਤੁਹਾਡੇ ਸਾਹਮਣੇ।
Mann ਸਾਹਿਬ, ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਨੂੰ ਜੇਲ੍ਹ ਵਿੱਚ ਬੰਦ ਕਰਨਾ bjp ਦਾ ਕੀ ਕਾਰਨ ਲੱਗਦਾ ਹੈ?
ਹਾਂਜੀ, ਦੇਖੋ, ਇਸ ਮੌਕੇ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਕਰਨੀ ਜ਼ਿਆਦਤੀ ਹੁੰਦੀ ਹੈ। ਮੈਂ ਵੀ ਆਈ ਪੀ ਐਸ ਅਫਸਰ ਰਿਹਾ, ਜੇ ਮੈਂ ਹੁੰਦਾ ਤੇ ਮੇਰੇ ਕੋਲੇ ਸਬੂਤ ਹੁੰਦਾ ਕੇਜਰੀਵਾਲ ਸਾਹਿਬ ਦੇ ਖਿਲਾਫ, ਮੈਂ ਚੁੱਪ ਕਰਕੇ ਪਲੰਦਾ ਬਣਾ ਕੇ, ਚਲਾਨ ਬਣਾ ਕੇ ਅਦਾਲਤ ਦੇ ਵਿੱਚ ਦੇ ਦਿੰਦਾ ਤੇ ਕੋਈ ਜ਼ਰੂਰਤ ਨਹੀਂ ਸੀ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਤੇ ਹੱਲਾ ਮਚਾਉਣ ਦੀ। ਆਪੇ ਅਦਾਲਤ ਉਹਨਾਂ ਨੂੰ ਬੁਲਾ ਲੈਂਦੀ, ਆਪੇ ਉਹਨਾਂ ਦੀ ਸੁਣਾਈ ਹੋ ਜਾਂਦੀ, ਉਸੇ ਤਰ੍ਹਾਂ ਉਹਨਾਂ ਨੂੰ ਪ੍ਰੋਸੀਕਿਊਟ ਕੀਤਾ ਜਾਂਦਾ। ਇਹ ਬਹੁਤ ਜ਼ਿਆਦਤੀ ਕੀਤੀ ਹੈ ਕਿ ਜਿਹੜਾ ਈਡੀ ਤੇ ਸੀਬੀਆਈ ਤੇ ਬਾਕੀ ਦੀਆਂ ਫੋਰਸਸ ਜਿਵੇਂ ਇਸ ਤਰ੍ਹਾਂ ਰਾਜ ਕਰ ਰਹੀਆਂ।
Mann साहब, bjp का जो कहना है कि खुद तीन सौ सत्तर पार और अब की बार मतलब एनडीए चार सौ पार, एनडीए चार सौ पार और bjp तीन सौ सत्तर पार का ऐसा कहा जा रहा है bjp की तरफ से लोकसभा चुनाव को लेकर कि इस बार जो है चार सौ पार एनडीए जाएगी और bjp तीन सौ सत्तर पार लोग जो है उसको सीटें देंगे।
हाँ जी,
तो अब इस पर क्या कहना चाहेंगे, क्या संभावना दिख रही है क्या? क्योंकि कैंडिडेट भी अगर देखा जाए तो सारे पार्टियों से उठाए जा रहे हैं।
देखिए, ये ये मुश्किल बात है, पर इसका जवाब आप खुद दे सकते हो, क्यों करके उस रंग की जैकेट आपने पाई हुई है, तो आप खुद बात बता सकते हो कि ऐसा हो सकता है कि नहीं हो सकता।
नहीं, जैकेट से सर कोई मतलब नहीं है, पगड़ी भी वैसे ही वो साहब ने पहनवाई है, कपड़ा है, कपड़ा तो थोड़ा लाल पीला आपके पास हो दो चार तो दे दो, पहन लेंगे सर।
केसरी केसरी के हाँ जी, वो तो ठीक है नो, तो आप ही बत, वो तो बात आप ही आप ही बात बता सकते हो, कैसे तीन सौ सत्तर कैसे लेके जाएंगे जब इतनी गरीबी है, इतनी अनएम्प्लॉयमेंट है, इतना देश में हफड़ा दफड़ी है। लद्दाख में उन्नीस सौ बासठ में चालीस हजार स्क्वायर किलोमीटर चाइना को दे दी, दो हज़ार बीस में, दो हज़ार बाईस में आठ हज़ार स्क्वायर किलोमीटर और चीन को लद्दाख का टुकड़ा दे दिया। तो मेरा मतलब है कैसे उनको इतनी वोट मिल सकती है? एक बाबरी मस्जिद को गिरा के, किसी के धर्म को तोड़ के उसके ऊपर मंदिर बना देना और वोट ले लेनी, मैं समझता हूं कि ऐसी वोट अगर लेंगे भी वो पांच साल चल नहीं सकेगी।
Mann ਸਾਹਿਬ, ਅਖੀਰਲਾ ਸਵਾਲ ਕਰਨਾ ਚਾਹਾਂਗੇ, ਇਲੈਕਟੋਰਲ ਬੌਂਡ ਨੂੰ ਲੈ ਕੇ ਕਹਿੰਦੇ ਜਨਤਾ ਦੇ ਨਾਲ ਬੜੀ ਵੱਡੀ ਠੱਗੀ ਹੋਈ ਹੈ, ਸਕੈਮ ਹੋਇਆ, bjp ਸਰਕਾਰ ਤੇ ਸਿੱਧੇ ਇਲਜ਼ਾਮ ਲਾ ਰਹੇ ਨੇ ਵਿਰੋਧੀ ਧਿਰ ਪਾਰਟੀਆਂ।
हाँ जी,
ਤੁਸੀਂ ਕਿਵੇਂ ਦੇਖਦੇ ਹੋ ਜਿਹੜੇ ਇਲੈਕਟੋਰਲ ਬੌਂਡ ਸੀਗੇ ਉਹਨਾਂ ਦੇ ਵਿੱਚ ਇਹ ਚੀਜ਼ਾਂ ਹੋਈਆਂ ਨੇ?
ਜਿਹੜੇ ਇਲੈਕਟੋਰਲ ਬੌਂਡ ਦਾ ਹੈ, ਉਹਦਾ ਕਹਿੰਦੇ ਸਕੈਮ ਦੇ ਬਾਰੇ ਕੀ ਕਹਿਣਾ?
हाँ हाँ, ਇਹ ਤਾਂ ਜੀ ਸੁਪਰੀਮ ਕੋਰਟ ਉਹਦਾ ਲੈ ਰਹੀ ਹੈ ਤੇ ਪੂਰੀ ਤਰ੍ਹਾਂ ਸੁਪਰੀਮ ਕੋਰਟ ਨੂੰ ਚਾਹੀਦਾ ਇਹਦੀ ਤਫਤੀਸ਼ ਕਰਾਏ। ਹੁਣ ਮੌਜੂਦਾ ਹੁਣ ਜਦ ਦੀ ਮੋਦੀ ਸਰਕਾਰ ਹੈਗੀ ਹੈ, ਇਲੈਕਸ਼ਨ ਕਮਿਸ਼ਨ ਦੇ ਬਗੈਰ ਸੁਪਰੀਮ ਕੋਰਟ ਉਹਦੀ ਤਫਤੀਸ਼ ਕਰਾ ਸਕਦੀ ਹੈ ਤੇ ਤਫਤੀਸ਼ ਕਰਾਵੇ, ਆਪਣਾ ਇੱਕ ਜੱਜ ਭੇਜੇ ਜਿਹੜਾ ਇਹ ਐਸ I T ਦੇ ਉੱਤੇ ਬੈਠੂਗਾ। ਤੇ ਇਹ ਤਾਂ ਜ਼ਰੂਰ
ਸਰ, ਇਸ ਨੂੰ ਲੰਬਾ ਕਰਨਾ ਚਾਹੀਦਾ ਹੈ ਕਿਉਂਕਿ
ਨਹੀਂ, ਲੰਬਾ ਨਹੀਂ ਕਰਨਾ ਚਾਹੀਦਾ। ਇਹ ਤਾਂ ਇਲੈਕਸ਼ਨਾਂ ਤੋਂ ਪਹਿਲਾਂ ਇਹਦਾ ਸਿੱਟਾ ਨਿਕਲਣਾ ਚਾਹੀਦਾ ਕਿ ਇਹ ਹੇਰਾਫੇਰੀ ਕਿਵੇਂ ਕੀਤੀ ਗਈ ਹੈ।
ਮਾਨ ਸਾਹਿਬ, ਚੋਣ ਮੁੱਦੇ ਕੀ ਕੀ ਨੇ ਇਸ ਵਕਤ?
ਸਾਡੇ ਚੋਣ ਮੁੱਦੇ ਤਾਂ ਇਹੀ ਹੈ ਕਿ ਜਿਵੇਂ ਅਸੀਂ ਚੱਲਦੇ ਆ ਰਹੇ ਹਾਂ ਉਸੇ ਤਰ੍ਹਾਂ ਹੀ ਚੱਲਦੇ ਜਾਵਾਂਗੇ, ਕਿ ਇਹ ਜ਼ੁਲਮ ਦੇ ਖਿਲਾਫ ਅਸੀਂ ਬੋਲੀ ਜਾਵਾਂਗੇ, ਜ਼ੁਲਮ ਦੇ ਖਿਲਾਫ ਅਸੀਂ ਲੜੀ ਜਾਵਾਂਗੇ, ਜ਼ੁਲਮ ਨੂੰ ਖਤਮ ਕਰਾਂਗੇ ਤੇ ਆਪਣੇ ਆਪ ਨੂੰ ਆਜ਼ਾਦ ਮਹਿਸੂਸ ਕਰਾਂਗੇ।
ਜੁਆਇਨਿੰਗ ਕਰਾ ਦਿਓ।
ਹਾਂ, ਲਓ ਜੀ, ਜੁਆਇਨਿੰਗ।
ਮੈਂ ਥੋੜ੍ਹਾ ਜਿਹਾ ਇੰਟਰੋਡਿਊਸ ਕਰਵਾ ਦਿੰਦਾ ਜੀ। ਡਾਕਟਰ ਹਰਜਿੰਦਰ ਸਿੰਘ ਜੱਖੂ ਜੀ ਨੇ। ਇਹ ਜਿਹੜੀ ਸਾਹਿਬ ਕਾਂਸ਼ੀ ਰਾਮ ਨੇ ਬਹੁਜਨ ਸਮਾਜ ਪਾਰਟੀ ਬਣਾਈ ਸੀ, ਬੀ ਐਸ ਫੋਰ ਦੇ ਸਭ ਤੋਂ ਚੋਟੇ ਫਾਊਂਡਰ ਨੇ। ਸੀ ਐਮ ਸੀ ਤੋਂ ਪਚਾਨਵੇਂ ਬੈਚ ਦੇ ਪਾਸ ਆਊਟ ਡਾਕਟਰ ਹੈਗੇ ਨੇ। ਇਸ ਤੋਂ ਪਹਿਲੇ ਅਕਾਲੀ ਦਲ ਬਾਦਲ ਵਿੱਚ ਸੀ, ਬਾਦਲ ਦੇ ਨੈਸ਼ਨਲ ਜਨਰਲ ਸਕੱਤਰ ਸੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਰਦਾਰ ਗੁਰਪ੍ਰੀਤ ਸਿੰਘ ਲਖਵੀਰ ਮਾਜਰਾ ਨੇ ਜੀ, ਲਖਵੀਰ ਵਾਲਾ ਨੇ।
ਲਖਵੀਰ ਲਖਵੀਰ ਵਾਲਾ।
ਇਹ ਦੋ ਹਜ਼ਾਰ ਦੋ ਚ ਅਕਾਲੀ ਦਲ ਵੱਲੋਂ ਜਿਹੜੇ ਸੀ ਦੂਜੇ ਨੰਬਰ ਤੇ ਰਹੇ ਨੇ।
ਪਿੱਛੇ ਆ ਜਾਓ ਜੀ।
ਇਹਨਾਂ ਦੇ ਜਿਹੜੇ ਫਾਦਰ ਸਾਹਿਬ ਸੀ, ਉਹ ਐਕਸ ਐਮਐਲਏ ਹੈਗੇ ਨੇ ਸੰਗਰੂਰ ਤੋਂ, ਸੁਨਾਮ।
ਸਤਿ ਸ੍ਰੀ ਅਕਾਲ।
ਹੁਣ ਨਵਨੀਤ ਗੋਪੀ ਜੀ ਨੇ। ਜਿਹੜੇ ਇਹਨਾਂ ਦੇ ਫਾਦਰ ਸੀ ਸਰਦਾਰ ਗੁਰਬਚਨ ਸਿੰਘ, ਉਹ ਚਾਰ ਟਰਮ ਸੁਨਾਮ ਤੋਂ ਐਮਐਲਏ ਰਹੇ ਨੇ। ਇਹ ਨਵਨੀਤ ਗੋਪੀ ਜੀ, ਇਹ ਨਵਨੀਤ ਗੋਪੀ ਜੀ ਲੁਧਿਆਣੇ ਤੋਂ ਬੜੇ ਪ੍ਰੋਮੀਨੈਂਟ ਬੰਦੇ ਨੇ, ਜਿਹੜੇ ਸੋਸ਼ਲ ਸਰਵਿਸ ਵੀ ਕਰਦੇ ਨੇ ਔਰ
ਬਸ ਇਹਨਾਂ ਸੇ ਹੁਣ
ਸਭ ਤੇ ਨਹੀਂ।
Thank you ਜੀ, that is enough. ਕੋਈ ਕਿਸੇ ਨੂੰ ਸਵਾਲ?
ਸਰ, ਫੋਟੋ ਕਰਾ ਲਓ ਸਰ ਇੱਕ।
ਹਾਂ।